ਸਰ, ਕਾਫੀ ਚਰਚਾਵਾਂ ਨੇ ਸੀਐਮ ਦਾ ਤੇ ਤੁਹਾਡਾ ਕਹਿੰਦੇ ਛੱਤੀ ਦਾ ਅੰਕੜਾ ਚੱਲ ਰਿਹਾ।
ਨਹੀਂ ਨਹੀਂ, ਕੋਈ ਕਿਸੇ ਨੇ ਛੱਤੀ ਦਾ ਅੰਕੜਾ ਨਹੀਂ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ।
ਤੇ ਨਹੀਂ, ਸੀਐਮ ਦੀ ਅਹ, ਆਪਣਾ ਗੈਰ ਹਾਜ਼ਰੀ ਦਿੱਲੀ ਵਿੱਚ ਕਾਫੀ ਰਟਕ ਰਹੀ ਹੈ।
ਪਤਾ ਨਹੀਂ ਜੀ ਮੈਨੂੰ, ਮੈਂ- ਮੇਰਾ ਮੈਂ ਆਪਣਾ ਕੰਮ ਠੀਕ ਕਰ ਰਿਹਾ, ਠੀਕ ਹੈ ਨਾ।
ਹਾਂਜੀ। ਤੇ ਤੁਹਾਡੇ ਸੀਐਮ ਬਣਦੇ ਵੀ ਚਰਚੇ ਸੀ।
ਨਾ ਨਾ, ਮੈਂ ਸਪੀਕਰ ਬੜਾ ਖੁਸ਼ ਹਾਂ, ਜਿੱਥੇ ਜੋ ਪਾਰਟੀ ਨੇ ਡਿਊਟੀ ਲਾਈ ਹੈ ਮੈਂ ਬਹੁਤ ਖੁਸ਼, ਬਹੁਤ ਖੁਸ਼।
ਹਾਂਜੀ।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸੀਐਮ ਬਣਨ ਦੀਆਂ ਚੱਲ ਰਹੀਆਂ ਚਰਚਾਵਾਂ ਤੇ ਵੱਡਾ ਬਿਆਨ ਦਿੱਤਾ ਹੈ। ਇਸ ਦੇ ਨਾਲ ਹੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸੀਐਮ ਭਗਵੰਤ ਮਾਨ ਅਤੇ ਉਹਨਾਂ ਵਿੱਚ ਚੱਲ ਰਹੇ ਛੱਤੀ ਦੇ ਅੰਕੜੇ ਤੋਂ ਇਨਕਾਰ ਕੀਤਾ ਹੈ। ਜਦੋਂ ਮੀਡੀਆ ਕਰਮੀਆਂ ਨੇ ਉਹਨਾਂ ਕੋਲੋਂ ਦਿੱਲੀ ਵਿੱਚ ਸੀਐਮ ਭਗਵੰਤ ਮਾਨ ਦੀ ਗੈਰ ਹਾਜ਼ਰੀ ਸੰਬੰਧੀ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਗੈਰ ਹਾਜ਼ਰੀ ਦਾ ਉਹਨਾਂ ਨੂੰ ਕੋਈ ਇਲਮ ਨਹੀਂ ਹੈ। ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਨਾਮ ਦੇ ਆਉਣ ਵਾਲੇ ਨਵੇਂ ਸੀਐਮ ਵਜੋਂ ਹੋਣ ਦੇ ਚਰਚੇ ਚੱਲ ਰਹੇ ਹਨ ਤਾਂ ਉਹਨਾਂ ਨੇ ਕਿਹਾ ਕਿ ਉਹ ਵਿਧਾਨ ਸਭਾ ਦੇ ਸਪੀਕਰ ਦੀ ਕੁਰਸੀ ਤੋਂ ਹੀ ਖੁਸ਼ ਹਨ।
ਕਹਿਣਾ ਕਿ ਬੜਾ ਪਿਆਰ ਮਿਲ ਰਿਹਾ ਯਾਰ, ਬੜਾ ਅੱਛਾ ਅੱਛਾ ਮਾਹੌਲ ਹੈ।
ਸਰ, ਮਾ- ਮਾਝੇ 'ਚ ਤੁਹਾਡੀ ਫੇਰੀ ਘੱਟ ਹੁੰਦੀ ਹੈ ਨਾ, ਮਾਝੇ 'ਚ ਬਹੁਤ ਘੱਟ ਵੇਖਿਆ ਤੁਹਾਨੂੰ ਫੇਰੀ।
ਮਝੈਲ ਬੁਲਾਉਂਦੇ ਹੀ ਸਾਡੇ ਸਾਨੂੰ ਮਲੋਈਆਂ ਨੂੰ, ਤੁਸੀਂ ਬੁਲਾਇਆ ਸੀ ਆ ਗਏ।
ਸਰ, ਕਾਫੀ ਚਰਚਾਵਾਂ ਨੇ ਸੀਐਮ ਦਾ ਤੇ ਤੁਹਾਡਾ ਕਹਿੰਦੇ ਛੱਤੀ ਦਾ ਅੰਕੜਾ ਚੱਲ ਰਿਹਾ।
ਨਹੀਂ ਨਹੀਂ, ਕੋਈ ਕਿਸੇ ਨੇ ਛੱਤੀ ਦਾ ਅੰਕੜਾ ਨਹੀਂ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ।
ਤੇ ਨਹੀਂ, ਸੀਐਮ ਦੀ ਅਹ, ਆਪਣਾ ਗੈਰ ਹਾਜ਼ਰੀ ਦਿੱਲੀ ਵਿੱਚ ਕਾਫੀ ਰਟਕ ਰਹੀ ਹੈ।
ਪਤਾ ਨਹੀਂ ਜੀ ਮੈਨੂੰ, ਮੈਂ- ਮੇਰਾ ਮੈਂ ਆਪਣਾ ਕੰਮ ਠੀਕ ਕਰ ਰਿਹਾ, ਠੀਕ ਹੈ ਨਾ।
ਹਾਂਜੀ। ਤੇ ਤੁਹਾਡੇ ਸੀਐਮ ਬਣਦੇ ਵੀ ਚਰਚੇ ਸੀ।
ਨਾ ਨਾ, ਮੈਂ ਸਪੀਕਰ ਬੜਾ ਖੁਸ਼ ਹਾਂ, ਜਿੱਥੇ ਜੋ ਪਾਰਟੀ ਨੇ ਡਿਊਟੀ ਲਾਈ ਹੈ ਮੈਂ ਬਹੁਤ ਖੁਸ਼, ਬਹੁਤ ਖੁਸ਼।
ਹਾਂਜੀ।